ਜੇ ਮੇਰੀ ਮਦਦ ਭਾਈ ਜਸਵੀਰ ਸਿੰਘ ਰੋਡੇ ਸੰਤਾਂ ਦਾ ਪਰਿਵਾਰ ਕਰਦੇ, ਜਿਨ੍ਹਾਂ ਨੇ ਇੰਡੀਆ ਦੀ ਫੌਜ ਦੇ ਨਾਲ ਲੜਿਆ, ਸਿੱਖ ਕੌਮ 'ਚ ਉਹਨੇ ਰੂਹ ਫੂਕੀ ਹੈ, ਜੇ ਮੇਰੀ ਮਦਦ ਉਹ ਕਰ ਦੇਵੇ, ਜੇ ਮੇਰੀ ਮਦਦ ਭਾਈ ਸਰਬਜੀਤ ਸਿੰਘ ਉਹਦਾ ਭਰਾ ਬੋਲ ਦੇਵੇ, ਜਿਹਨੇ ਸਿੱਖ ਕੌਮ ਦੀ ਡਿੱਗੀ ਪੱਗ ਸਿਰ ਤੇ ਰੱਖੀ ਹੈ, ਜਿਹਦੇ ਕਰਕੇ ਇਹ ਸਾਰੇ ਜਿੱਤੇ ਸੀ ਉੱਨੀ ਸੌ ਉਨਾਨਵੇਂ 'ਚ, ਜਿਹਦੇ ਕਰਕੇ ਜਿੱਤੇ ਆ। ਜੇ ਮੇਰੀ ਮਦਦ ਸੁਖਵਿੰਦਰ ਸਿੰਘ ਕਰ ਦੇਵੇ, ਸਤਵੰਤ ਸਿੰਘ ਦਾ ਭਤੀਜਾ, ਜੇ ਮੇਰੀ ਮਦਦ ਪਰਵਾਨਾ ਜੀ ਕਰ ਦੇਵੇ, ਜੇ ਮੇਰੀ ਮਦਦ ਰਾਜਾ ਰਾਜ ਸਿੰਘ ਕਰ ਦੇਵੇ, ਜੇ ਮੇਰੀ ਮਦਦ ਆਪਣਾ ਅੰਮ੍ਰਿਤਪਾਲ ਦਾ ਪਰਿਵਾਰ ਕਰ ਦੇਵੇ, ਜੇ ਮੇਰੀ ਮਦਦ ਨਿਹੰਗ ਸਿੰਘ ਕਰ ਦੇਣ, ਜੇ ਮੇਰੀ ਮਦਦ ਭਾਈ ਮਨਜੀਤ ਸਿੰਘ, ਜਿਹਦਾ ਭਰਾ ਸ਼ਹੀਦ ਹੋਇਆ ਗੋਲੀਆਂ ਦੇ ਵਿੱਚ ਸਿੱਧਾ ਲੜਿਆ, ਜੇ ਉਹਦਾ ਭਤੀਜਾ ਮੇਰੀ ਮਦਦ ਕਰ ਦੇਵੇ ਤੇ ਫੇਰ ਮੈਂ ਪੰਥ ਨਹੀਂ ਆ। ਤੇ ਜੇ ਇਹਨਾਂ ਦੀ ਮਦਦ ਕਰ ਦੇਵੇ, ਮੈਂ ਨਾਂ ਨਹੀਂ ਲੈਂਦਾ, ਸਾਰਿਆਂ ਨੂੰ ਪਤਾ ਹੈ, ਜੇ ਇਹਨਾਂ ਦੀ ਮਦਦ ਕਰ ਦੇਵੇ, ਇਹਨਾਂ ਦੀ ਮਦਦ ਢੀਂਡਸਾ ਸਾਹਿਬ ਕਰ ਦੇਣ, ਇਹਨਾਂ ਦੀ ਮਦਦ ਕੋਈ ਕਾਂਗਰਸ ਵਾਲਾ ਕਰ ਦੇਵੇ, ਇਹਨਾਂ ਦੀ ਮਦਦ ਕੋਈ ਬੀਜੇਪੀ ਵਾਲਾ ਕਰ ਦੇਵੇ, ਇਹਨਾਂ ਦੀ ਮਦਦ ਕੋਈ ਵੀ ਕਰ ਦੇਵੇ, ਇਹਨਾਂ ਦੀ ਮਦਦ ਜਿਹਨੂੰ ਸਿੱਖ ਨਹੀਂ ਚਾਹੁੰਦੇ ਉਹ ਕਰ ਦੇਣ, ਇਹਨਾਂ ਦੀ ਮਦਦ ਡੇਰਾਵਾਦ ਦੇ ਵਾਰਸ ਕਰ ਦੇਣ, ਇਹ ਬਣ ਜਾਂਦੇ ਆ ਪੰਥਕ। ਤੇ ਮੈਂ ਕਿੱਥੋਂ ਸੀਨਾ ਪਾੜ ਕੇ ਵਿਖਾਵਾਂ ਕਿ ਮੈਂ ਪੰਥ ਦਾ ਬੰਦਾ ਹਾਂ। ਹੁਣ ਮੈਂ ਕੋਈ ਬੰਦਾ ਵੱਡਾ ਨਹੀਂ ਹੁੰਦਾ, ਕੋਈ ਵਿਅਕਤੀ ਵੱਡਾ ਨਹੀਂ ਹੁੰਦਾ, ਵਿਅਕਤੀ ਕੌਮ ਨਹੀਂ ਹੈਗੀ, ਇੱਕ ਵਿਅਕਤੀ ਪੰਥ ਨਹੀਂ ਹੈਗਾ, ਇੱਕ ਵਿਅਕਤੀ ਕੌਮ ਦਾ ਵਫਾਦਾਰ ਨਹੀਂ, ਇੱਕ ਵਿਅਕਤੀ ਨਹੀਂ ਕੁਝ ਕਰ ਸਕਦਾ। ਕੌਮ ਵੱਡੀ ਹੁੰਦੀ ਹੈ, ਬੰਦਾ ਵੱਡਾ ਨਹੀਂ ਹੁੰਦਾ। ਪਾਰਟੀ ਵੱਡੀ ਹੁੰਦੀ ਹੈ, ਪਾਰਟੀ ਵੱਡੀ ਨਹੀਂ ਹੁੰਦੀ, ਕੌਮ ਵੱਡੀ ਹੁੰਦੀ ਹੈ। ਹੁਣ ਤਾਂ ਭਾਈ ਕੌਮ ਦੇ ਵਾਰਸੋ, ਇਹ ਸਰਟੀਫਿਕੇਟ ਤੁਸੀਂ ਦੇਣਾ, ਜਿਨ੍ਹਾਂ ਲਈ ਮੈਂ ਲੜਿਆ ਮਰਿਆ, ਸਾਰਾ ਪਰਿਵਾਰ ਤਬਾਹ ਕਰ ਲਿਆ, ਮੈਂ ਉਹਨਾਂ ਦੀ ਨਿਗਾਹ 'ਚ ਪੰਥ ਨਹੀਂ ਆ। ਹੁਣ ਤੁਸੀਂ ਦੱਸਣਾ ਸੰਗਤੇ, ਮੈਂ ਪੰਥ ਹੈਗਾ ਕਿ ਨਹੀਂ ਹੈਗਾ, ਮੈਂ ਪੰਜਾਬ ਲਈ ਲੜਿਆ ਕਿ ਨਹੀਂ ਲੜਿਆ। ਹੁਣ ਮੈਨੂੰ ਕਹਿੰਦੇ ਆ, ਜਸਕਰਨ ਸਿੰਘ ਤੂੰ ਦੋ ਗੱਡੀਆਂ ਤੇ ਤੁਰਿਆ ਫਿਰਦਾ, ਤਿੰਨ ਤੇ। ਮੈਂ ਕਹਿੰਦਾ ਮੈਂ ਕਿਹੜਾ ਰੇਤਾ ਵੇਚਿਆ, ਮੈਂ ਕਿਹੜਾ ਬੱਜਰੀ ਵੇਚੀ ਹੈ।